ਪਿਆਰ ਤੋਂ ਨਫ਼ਰਤ ਜਦ ਹੋਣ ਲੱਗੇ, ਪਿਆਰ ਤੋਂ ਨਫ਼ਰਤ ਜੱਦ ਹੋਣ ਲੱਗੇ, ਹੱਸਦਾ ਹੱਸਦਾ ਹਰ ਕੋਈ ਰੋਣ ਲੱਗੇ। ਜੋ ਦਿਖਦਾ ਸੀ ਰੱਬ, ਜੋ ਦਿਖਦਾ ਸੀ ਰੱਬ, ਉਹ ਪਤਾ ਨਹੀਂ ਕੌਣ ਲੱਗੇ। ਭੀੜ 'ਚ ਰਹਿਣ ਵਾਲਾ, ਭੀੜ 'ਚ ਰਹਿਣ ਵਾਲਾ ਵੀ ਇਕੱਲਾ ਹੋਣ ਲੱਗੇ। ਬੋਲਦਾ ਬੋਲਦਾ, ਬੋਲਦਾ ਬੋਲਦਾ ਇੱਕਦਮ ਹੁੰਦਾ ਮੌਨ ਲੱਗੇ। ਜਿੱਤਣ ਵਾਲਾ ਵੀ, ਜਿੱਤਣ ਵਾਲਾ ਵੀ ਹਾਰ ਨੂੰ ਚਾਹੁਣ ਲੱਗੇ। ਕੋਈ ਆਪਣਾ ਬਣ ਕੇ, ਕੋਈ ਆਪਣਾ ਬਣ ਕੇ ਸਭ ਕੁਝ ਖੋਹਣ ਲੱਗੇ। ਪਿਆਰ ਤੋਂ ਨਫ਼ਰਤ ਜੱਦ ਹੋਣ ਲੱਗੇ, ਹੱਸਦਾ ਹੱਸਦਾ ਹਰ ਕੋਈ ਰੋਣ ਲੱਗੇ। ਜੋ ਦਿਖਦਾ ਸੀ ਰੱਬ, ਉਹ ਪਤਾ ਨਹੀਂ ਕੌਣ ਲੱਗੇ। ਜੋ ਦਿਖਦਾ ਸੀ ਰੱਬ, ਉਹ ਪਤਾ ਨਹੀਂ ਕੌਣ ਲੱਗੇ।